ਕੋਲਾਹਲ ਦੇਵਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੇ।
ਦੋਹਰਾ। ਐਸੇ ਚੰਡ ਪ੍ਰਤਾਪ ਤੇ
ਦੇਵਨ ਬੜਿਓ ਪ੍ਰਤਾਪ, ਤੀਨ ਲੋਕ ਜੈ ਜੈ ਕਰੈ, ਨਾਮ ਸਤ ਜਾਪ।
ਸੋਈਆ।
ਹੇ ਰੱਬ ਹੇ ਸਸ ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਨ ਲੀਜੈ। ਔਰ ਨਾ ਮੰਗਤ ਹਉ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ।
ਸਤਨ
ਸਿਉ ਅਤ ਹੀ ਰਣ ਭੀਤਰ, ਜੂਝ ਮਰੋ ਕਹਿ ਸਾਜ ਪਤੀਜੈ। ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਇਹ ਬਰ ਦੀਜੈ।
ਅਮਿਤ
ਸੰਕਟ ਹਰਨ ਸਭ ਸਿੱਧ ਕੀ ਕਰਨ, ਚੰਡ ਤਾਰਨ ਤਰਨ ਸਰਨ ਲੋਚਨ ਵਿਸਾਲ ਹੈ। ਆਦ ਜਾ ਕੇ ਆਹਨ ਅੰਤ ਕੋ ਨ ਪਾਰਾਵਾਰ, ਸ਼ਰਨ ਉਬਾਰਨ ਕਰਨ ਪ੍ਰਤਪਾਲ ਹੈ। ਅਸੁਰ ਸੰਘਾਰਨ ਅਨੇਕ ਦੁਖ ਜਾਰਨ, ਸੁਪਤਿਤ ਉਧਾਰਨ ਛਡਾਏ ਜਮ ਜਾਲ ਹੈ। ਦੇਵੀ ਵਰ ਲਾਇਕ ਸੁਬੁੱਧ ਹੋ ਕੇ ਦਾਇਕ, ਸੁਦੇਹ ਵਰ ਪਾਇਕ ਬਨਾਵ ਗ੍ਰੰਥ ਹਾਲ ਹੈ। ਮਿਲ ਗਏ ਸੁਦੇਵਨ ਬੜਾਈ ਕਰੀ ਕਾਲ ਕਾ ਕੀਏ ਹੋ ਜਗ ਮਾਤ ਬਾਪ ਹੈ।
ਕਟ ਬਡੋ ਦੈਤਨ ਕੁਮਾਰ ਰਾਜ ਦੀਨੋ ਤੇ ਸਰੇਸ ਹੂੰ ਕੋ ਬੜ ਜਸ ਲੀਨੋ, ਜਗ ਤੇਰੋ ਹੀ ਪ੍ਰਤਾਪ ਹੈ। ਦੇਤ ਹੈ ਅਸੀਸ ਤੇਜ ਰਾਜ ਰਿਕ ਬਾਰ ਬਾਰ, ਬ੍ਰਹਮ ਕਵਚ ਹੂੰ ਕੋ
ਤਾਹੀ ਪੜਿਓ ਜਾਪ ਹੈ।
ਪੂਰ ਲਇ ਚੰਡ ਕਾ ਕੋ ਤੀਨ ਲੋਕ, ਜੈਸੇ ਤਾਰ ਸਾਗਰ ਮੈਂ ਗੰਗਾ ਜੀ ਕੋ ਆਪ ਹੈ। ਸਵਈਆ।
ਤਾਰਨ ਲੋਕ ਅਧਾਰਨ ਭੂਮੈ, ਦੈਂਤ ਸੰਘਾਰਨ ਚੰਡ ਕਾਰਨ ਈਸ ਕਲਾ ਕਮਲਾਲ, ਅਦਰਸ ਤਾਜ ਦੇਖਿਓ ਹੀ ਹੈ।
ਤੁਹੀ ਹੈ।
ਤਾਮਸ ਦਾ ਮਮਤਾ ਮਮਤਾ ਕਵਤਾ ਕਵ ਕੇ ਮਨ ਕੀਨੋ ਕੰਚਨ ਲੋਹ ਜਗਤ ਮੈਂ ਪਾਰਸ ਮੂਰਤ ਜਾਏ ਛੁਈ ਹੈ।
ਮਦ ਗਈ ਹੈ।
ਕਾਲ ਹੀ ਪਾਏ ਪਇਓ ਭਗਵਾਨ ਸੁਜਾਗਤ
ਜਾਗਤ ਜਾ ਜਗ ਜਾ ਕੀ ਕਲਾ ਹੈ। ਕਾਲ ਹੀ ਪਾਏ ਪਇਓ ਬ੍ਰਹਮਾ ਸਿਵ, ਕਾਲ ਹੀ ਪਾਏ ਪਇਓ ਕਾਲ ਹੀ ਪਾਏ ਸੁਰਾਸੁਰ ਗੰਧਰਵ ਜਛ ਭੁਜੰਗ ਦਿਸਾ ਵਿਦਸਾ ਹੈ।
ਜੁਗੀਆ ਹੈ।
ਔਰਸ ਕਾਲ ਸਭੈ ਬਸ ਕਾਲ ਕੇ, ਏਕ ਹੀ ਕਾਲ ਅਕਾਲ ਸਦਾ। ਮੇਰ ਕਰੋ ਤ੍ਰਿਣ ਤੇ ਮੋਹਿ ਜਾਹੇ,
ਗਰੀਬ ਨਿਵਾਜ ਨ ਦੂਸਰ ਤੋਸੋ।
ਭੂਲ ਛਿਮੋ ਹਮਰੀ ਪ੍ਰਭ ਆਪਣ, ਭੂਲਨ ਹਾਰ ਕਹੂੰ ਕਹੂੰ ਮੋਸੋ। ਸੇਵ ਕਰੀ ਤੁਮਰੇ ਤਨ ਕੇ,
ਸਭ ਹੀ ਗ੍ਰਹਿ ਦੇਖਿਅਤ ਦਰਬ ਭਰੋਸੋ। ਯਾ ਕਲ ਮੈਂ ਸਭ
ਕਾਲ ਕਿਰਪਾਨ ਕੇ ਭਾਰੀ
ਭੁਜਾਨ ਕੋ
ਭਾਰੀ ਭਰੋਸੋ।
ਭਾਜ ਗਇਓ ਮਗਵਾ ਜਿਨ ਕੇ ਡਰ, ਬ੍ਰਹਮ ਤੇ ਆਦ ਸਭੈ ਪੈ ਭੀਤੇ।
ਤਈ ਵਦਤ ਪਰਾਏ ਗਏ ਰਣ ਹਾਰ ਨਿਹਾਰ ਪਏ ਬਲ ਰੀਤੇ। ਜੰਬਕ ਗ੍ਰਿਜ ਨਿਰਾਸ ਬਨਵਾਸ ਗਏ ਜੋਗ ਜਾਮਨ ਬੀਤੇ, ਸੰਤ ਸਹਾਇ ਸਦਾ ਜਗ ਮਾਹਿ।
ਬਾਬਾ ਜੀ
ਸੋ ਸੰਭਨ ਸੰਭ ਬੜੇ ਅਰ ਜੀਤੇ।
ਦੇਵ ਸਭੈ ਮਿਲ ਕੇ ਕਠੋਰ ਸੁਅਛਤ ਕੁੰਕਮ ਚੰਦਨ ਲੀਨੋ।
ਦਛਨ ਲਛਣ ਦੇ ਕੇ ਪ੍ਰਦਰਸ਼ਨ ਟੀਕਾ ਸਚੰਡ ਕੇ ਭਾਲ ਮਦੀਨੋ।
ਤਾ ਸ਼ਬ ਕੋ ਉਪਜੋ ਹੈ ਭਾਵ ਐ ਕਵਨੇ ਮਨ ਮੈਂ ਲਖ ਲੀਨੋ।
ਮਾਨੋ ਚੰਡ ਕੇ ਮੰਡਲ ਮੈਂ ਸੁਭ ਮੰਗਲ ਆਨ ਪ੍ਰਵੇਸ਼ ਕੀਨੋ।
ਦੇ ਅਸੀਸ ਸਭੈ ਸੁਰ ਨਾਰ ਸੁਧਾਰ ਕੇ ਆਰਤ ਦੀਪ ਜਗਾਇਓ।
ਫੂਲ ਸੁਗੰਧ ਸੁਅਛਤ ਦਛਣ ਜਚਣ ਜੀਤ ਕੋ ਗੀਤ ਸਗਾਇਓ। ਧੂਪ ਜਗਾਏ ਸੀਸ ਨਿਵਾਏ ਕੇ ਬੈਣ ਸੁਨਾਇਓ।
ਕੇ ਸੰਗ ਬਜਾਏ
ਹੇ ਜਗ ਮਾਇ ਸਦਾ ਸੁਖ ਦਾਇ ਤੈ ਸੁੰਭ ਕਾਇ ਬੜੋ ਜਸ ਪਾਇਓ।
ਸਕਰਾ ਸਾਜ ਸਮਾਜ ਕੇ ਚੰਡ ਸੰਬੋਧ ਮਹਾ ਮਨ ਮੋਹਿ ਰਹੀ ਹੈ। ਸੂਰ ਸਸੀ ਨਭ
ਥਾਪ ਕੈ ਤੇਜ ਦਇਆਪਤ ਹਾਂ ਤੈ ਸਲੋਪ ਭਈ ਹੈ।
ਬੀਚ ਆਕਾਸ਼ ਪ੍ਰਕਾਸ਼ ਬੜਿਓ ਤਹ ਕੀ ਉਪਮਾ ਮਨ ਤੇ ਨ ਕਹੀ ਹੈ। ਧੂਰ ਕਪੂਰ ਮਲੀਨ ਹੁ ਰਵ
ਮਾਨੋ ਚੰਡ ਕਾ ਉਪਦਈ ਹੈ। ਦੇਹ ਸ਼ਿਵਾ ਬਰ
ਮੋਹਿ ਐ ਸ਼ੁਭ ਕਰਮਨ ਤੇ ਕਬਹੂ ਨ ਟਰੋ। ਨ ਡਰੋ ਅਰ ਸੋ ਜਬ ਜਾਏ ਲਰੋ ਨਿਸ਼ਚੈ ਕਰ ਆਪਣੀ ਹਰ ਸਿਖੋ ਆਪਣੇ ਹੀ ਮਨ ਕੋ ਲਾਲਚ ਹੋ ਗੁਣ ਤੋ ਉਚਰੋ।
ਜੀਤ ਕਰੋ। ਜਬ ਆਵ ਕੀ ਔਦ ਨਿਧਾਨ ਬਣੈ ਅਤ ਹੀਰਨ ਮੈਂ ਤਬ ਜੂਝ ਮਰੋ।
ਚੰਡ ਚਰਿਤਰ ਕਵਿਤਰਣ ਮੈਂ ਵਰਣਿਓ ਸਭ ਹੀ ਰਸ ਰੁਦਰ ਮਈ ਹੈ। ਏਕ ਤੇ ਏਕ ਰਸਾਲ ਭਇਓ ਨਖ ਤੇ ਸਿਖ ਲੋਇ ਉਪਮਾ ਸੁਨਾਈ ਹੈ।
ਕੌਤਕ ਹੇਤ ਕਰੀ ਕਵ ਨੇ ਸਤ ਸਿਆਗੀ ਕਥਾ ਇਹ ਪੂਰੀ ਭਈ ਹੈ। ਜਾਹੇ ਨਮਿਤ ਪੜੈ ਸੁਨ ਹੈ ਨਰ ਸੋ ਨਿਸਜੈ ਕਰਤਾ ਹੈ ਦਈ ਹੈ।
ਦੋਹਰਾ ਗ੍ਰੰਥ ਸਤ ਸਿਆ ਕੋ ਕਰਿਓ
ਜਾਸ ਅਵਰ ਨ ਕੋਇ। ਨਮਿਤ ਕਵਨੇ ਕਹਿਓ ਸੋ ਦੇਹ ਚੰਡ ਕਾ ਸੋਇ।
ਦੋਹਰਾ ਨਮਸਕਾਰ ਸ੍ਰੀ ਖੜਗ ਕੋ
ਕਰੋ ਸੁਹਿਤ ਚਿਤ ਲਾਇ। ਪੂਰਨ ਕਰੋ ਗ੍ਰੰਥ ਇਹ ਤੁਮ ਮੋਹਿ ਕਰੋ ਸਹਾਇ।
ਭੰਗੀ ਛੰਦ ਸ੍ਰੀ ਕਾਲ ਜੀ ਕੀ ਉਸਤਤ ਕਾ ਖੰਡ ਬੇਹੰਡੰ ਖਲ ਦਲ ਖੰਡੰ
ਅਤਰਨ ਮੰਡੰ ਹਰ ਬੰਡੰ ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ।
ਸੁਖ ਸੰਤਾ ਕਰਣੰ ਦੁਰਮਤ ਧਰਣੰ ਕਿਲ ਵਿਖ ਹਰਣੰ ਅਸਰਣੰ।
ਜੈ ਜੈ ਜਗ ਕਾਰਨ ਸ੍ਰੇਸ਼ਟ ਉਬਾਰਨ ਮਮ ਪ੍ਰਤ ਪਾਰਨ ਜੈ ਦੇਗੰ ਸ੍ਰੀ ਜੈ ਦੇਗੰ। ਰੋਗਨ
ਤੇ ਆਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਸਤਰੇ ਅਨੇਕ ਚਲਾਵਤ ਘਾਵ।
ਬਚਾਵੈ। ਤਨ ਏਕ ਨਾ ਲਾਗਨ ਪਾਵੈ।
ਰਾਗਤ ਹੈ ਆਪਣੋ ਕਰ ਦੇ ਕਰ
ਪਾਪ ਸੰਭੂਹ ਨਾ ਭੇਟਨ ਪਾਵੈ। ਔਰ ਕੀ ਬਾਤ ਕਹਾਂ ਕਹਿ ਤੋ ਸੋ ਸੋ ਭੇਟ ਹੀ ਕੇ ਪਟ ਬੀਚ ਬਜਾਵੈ।
ਪਾਏ ਗਏ ਜਬ ਤੇ ਤੁਮਰੇ
ਤਬ ਤੇ ਕਉ ਆਂਗ ਤਰੇ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ
ਅਨੇਕ ਕਹੈ ਮਤ
ਏਕ ਨ ਮਾਨਿਓ।
ਸਿਮਰਤ ਸ਼ਾਸਤਰ ਵੇਦ ਸਭ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਜਿਰਿਆ ਸਬਾਨ ਕਿਰਪਾ ਤੁਮਰੀ ਕਰ, ਕਹਿਓ ਸਭ ਤੋਹੇ ਬਖਾਨਿਓ।
ਮੈਂ ਨਾ
ਦੋਹਰਾ। ਸਗਲ ਦਵਾਰ ਕੋ ਛਾੜ ਕੇ ਗਇਓ ਦਵਾਰੋ ਦਵਾਰ।
ਸਗਲ ਦਵਾਰ ਕੋ ਛਾੜ ਕੇ ਗਇਓ ਦਵਾਰੋ ਦਵਾਰ।
ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤੇ।
ਕਰ ਗੁਰ ਦੀ ਭਗਤੈ ਲੋਏ, ਅਮਰ ਪਦਾਰਥ ਨਾਨਕਾ ਮਨ ਮਨ ਐ ਸੁਖ ਹੋਏ।
ਗੁਰ ਦਾਤਾ ਗੁਰ ਸੂਰਮਾ, ਗੁਰ ਸੀਤਲ ਨਿਰਦੋਖ।
ਗੁਰ ਦਾਤਾ ਗੁਰ ਸੂਰਮਾ ਗੁਰ ਸੀਤਲ ਨਿਰਦੋਖ, ਨਾਨਕ ਗੁਰ ਤੇ ਪਾਈਐ ਸੀਲ ਧਰਮ ਸੰਤੋਖ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ।
ਚਿੰਤਾ ਤਾਂ ਕੀ ਕੀਜੀਐ, ਜੋ ਅਨਹੋਣੀ ਹੋਏ।
ਏ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ।
ਨਾਨਕ ਹਰਿ ਗੁਣ ਗਾਏ ਲੈ
ਛਾੜ ਸਗਲ ਜੰਜਾਲ। ਨਾਮ ਰਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਹੋ ਨਾਨਕ ਜਗਤ ਮੈਂ ਗਿਣ ਜਪਿਓ ਗੁਰਮੰਤ। ਰਾਮ ਨਾਮ ਉਰ ਮੈਂ ਗਇਓ ਜਾ ਕੈ ਸਮ ਨਹੀਂ ਕੋਏ।
ਰਾਮ ਨਾਮ ਉਰ ਮੈਂ ਗਏ,
ਜੇ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਅਸ ਕਿਰਪਾਨ ਖੰਡੋ ਖੜਗ ਤੁਬਕਤ ਵਰਿਆ ਤੀਰ। ਸਹਿਬ ਦਰੋਹੀ ਸਹਿਤੀ ਹੈ ਹਮਾਰੇ ਪੀਰ। ਤੀਰ ਤੁਹੀ ਸਹਿਤੀ ਤੁਹੀ ਤੁਹੀ ਤਵਰ ਤਰਵਾਰ। ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ।
ਕਾਲ
ਕਾਲ ਤੁਹੀ ਕਾਲੀ ਤੁਹੀ ਤੁਹੀ ਤੇਗ ਅਰ ਤੀਰ। ਤੁਹੀ ਨਿਸ਼ਾਨੀ ਜੀਤ ਕੀ ਆਜ ਤੁਹੀ ਜਗਬੀਰ। ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਨਮਸਕਾਰ ਦੇਅੰ।
ਜਿਤੇ ਅਸਤਰ
ਤੀਰੋ ਤੋ ਫੰਗੋ ਬੜੋ ਰਾਮ ਜੰਗੋ ਤਮਕਦਾਰੇ ਅਣੀਅਰ ਮੰਦ ਕੋਰੜਾ। ਪੰਜ ਸ਼ਸਤਰ ਪ੍ਰਵਾਨ ਸੁਣੋ ਨੰਦ ਲਾਲ ਯਹ ਸਾਜ, ਪ੍ਰਗਟ ਕਰੂੰਗਾ ਆਪਣਾ
ਪੰਜ ਸ਼ਸਤਰ
ਰਾਜ।
ਚਾਰ ਵਰਨ ਇੱਕ ਵਰਨ ਕਰਾਉ, ਵਾਹਿਗੁਰੂ ਸਿੰਘ ਕੋ ਨਾਮ ਜਪਾਉ। ਚੜੇ ਸਿੰਘ ਤਿਸ ਮੁਕਤ ਕਰਾਉ, ਝੂਲਣ ਨੇ ਜੇ ਹਸਤੀ ਸਾਜੇ, ਦਵਾਰ ਦਵਾਰ ਪਰ ਨੌਬਤ ਬਾਜੇ। ਸਵਾ ਲੱਖ ਜਬ ਤੂੰ ਹੈ ਪਲੀਤਾ, ਤਵੇ ਖਾਲਸਾ ਉਦੇ ਅਸਤ ਲੋ ਜੀਤਾ। ਤੋਰਾ ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ। ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ। ਉਠ ਗਈ ਸਭਾ ਮਲੇਸ਼ ਕੀ ਕਰ ਕੂੜਾ ਪਾਸਾਰ, ਡੰਕਾ ਬਾਜੇ ਫਤਿਹ ਕਾ ਨੇਕ ਲੰਕ ਅਵਤਾਰ। ਵਿਜੈ ਛੰਦ ਲੰਕ ਲੂਟ ਲਿਆਉ ਪਲਕ ਪੇਸ਼ ਖਾਨਾ ਚਲਾਉ।
ਕਰਤ ਕਰਤ ਮੈਂ ਮਿਲਾਉ ਜੋ ਮਤ ਅਭਿਮਾਨ।
ਰੂਮ ਨੋਬਤ ਬਜਾਉ ਸ਼ਾਮ ਮੋਹਰਾ ਚਲਾਉ। ਪਾਤਸ਼ਾਹੀ ਲੈ ਕਰਾਉ ਤਖਤ ਸਾਜ ਸਾਹਿਬਾਨ ਕੇ, ਨਾ ਆਪ ਲੜੂ ਨਾ ਭਟ ਵੀਰਨ ਸੇਤੀ ਬਾਂਧ ਮਗਾਉ, ਨਾ ਛਾਡੂ ਖਲਕ ਨਾ ਪਰਬਤ ਕਾਟੂ ਰਾਨ ਖੁਰਾਸਾਨ ਕੇ।
ਫੌਜ ਲੜਾਉ। ਛਾਡੂ
ਮੇਰੋ ਨਾਮ ਗੁਰੂ ਗੋਬਿੰਦ ਸਿੰਘ ਸੋਢੀ ਰਾਏ, ਅਸ ਖਲੋਣਾ ਸਭ ਖਲਕਤ ਰਾਜ ਸਾਜ ਬਾਂਧ ਮਗਾਉ ਗੋਸ਼ੇ ਕਮਾਨ ਕੇ। ਹੁਕਮ ਸਤ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਕਾ ਸਤਵਰ ਹਰ ਦੋ ਆਲਮ, ਫਜ਼ਲ ਸੱਚੇ ਸਾਹਿਬ ਸਤ। ਗੋਬਿੰਦ ਸਿੰਘ ਖੁਦ ਸ਼ਾਹ ਸ਼ਹਿਨਸ਼ਾਹ, ਤੇਗ ਨਾਨਕ ਵਾਹੇ ਵਸਤ।
ਦੇਗ ਫਤਿਹ ਨੁਸਰਤ ਵੇਦ ਰੰਗ ਜਾ ਫਤਿਹ ਅਜ ਨਾਨਕ ਗੁਰੂ ਗੋਬਿੰਦ ਸਿੰਘ ਸ੍ਰੀ ਅਕਾਲ ਪੁਰਖ ਜੀ ਸਹਾਇ ਜੀ।
ਦਰਬਾਰਨ ਮੈਂ ਤੇਰੋ ਦਰਬਾਰਾ, ਸੱਚਖੰਡ ਵਸੈ ਨਿਰੰਕਾਰਾ। ਲక్ష్ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵਤੇ ਕਰੇ ਨਮਸਕਾਰਾ।
ਦੋਹਰਾ ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ।
ਜਗਮਗ ਜੋਤ ਵਿਰਾਜ ਰਹੀ ਸ੍ਰੀ ਅਬਜਲ ਨਗਰ ਮਝਾਰ। ਸੱਚਖੰਡ ਕੇ ਦਰਬਾਰ ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸਰਬਦਾ ਸਰਬ ਜੁਗਤੇ। ਦੋਗਾਲੰ ਕਰਨਾਸੀ ਦਇਆਲੰ ਸਰੂਪੇ, ਸਦਾਇੰਗ ਸੰਗੇ ਅਪੰਗੰ ਵਿਭੂਤੇ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੋਯੰ ਭਵ ਸੁਭੰ ਸਰਬਦਾ ਸਰਬ ਜੁਗਤੇ।
ਕਾਲੰਗ ਪ੍ਰਣਾਸੀ ਦਇਆਲੰਗ
ਸਰੂਪੇ, ਸਦਾਇੰਗ ਸੰਗੇ ਅਪੰਗੰ ਵਿਭੂਤੇ।
ਹਾਂਜੀ।
ਤੂੰ ਠਾਕੁਰ ਤੁਮ ਪੈ ਅਰਦਾਸ।
ਕਾਹਦੀ ਅਰਦਾਸ? ਕਾਹਦੀ ਅਰਦਾਸਾਂ ਕਾਹਦਾ ਕਰ?
ਬਸ ਚੜ੍ਹਦੀ ਕਲਾ ਛੇਵੀਂ ਵਰ੍ਹੇਗੰਢ ਆ ਆਪਣੇ ਤੇ, ਬਸ ਚੜ੍ਹਦੀ ਕਲਾ।
ਸੰਥਿਆ ਦੀ?
ਹਾਂਜੀ ਹਾਂਜੀ।
ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ
ਕਹੁ ਨਾਨਕ
ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ
ਮੇਰਾ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ, ਸ੍ਰੀ ਵਾਹਿਗੁਰੂ ਜੀ, ਸ੍ਰੀ ਵਾਹਿਗੁਰੂ ਜੀ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਹ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ, ਘਰ ਨਾਉ ਆਵੀ ਧਾਈ, ਸਭ ਥਾਈ ਹੋਏ ਸਹਾਇ। ਜੀ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਦੋ ਜਹਾਨ ਕੇ ਮਾਲਕ, ਅੰਮ੍ਰਿਤ ਕੇ ਦਾਤੇ, ਫੌਜਾਂ ਕੇ ਵਾਲੀ, ਹਲਤ ਪਲਤ ਤੇ ਰਾਖੇ, ਸ਼ਮਸ਼ੇਰ ਬਹਾਦਰ ਸਤਿਗੁਰੂ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਕੀ ਜਾਗ।